ਹੋਊਗਾ 10 ਕਿਲੋ ਦੁੱਧ ਕੰਡੇ ਵਾਲਾ ਗਾਰੰਟੀ ਆ।
10 ਕਿਲੋ ਦੁੱਧ।
10 ਕਿਲੋ ਮੂਹਰੇ ਆਟੇ
ਮੁੱਲ ਆਪਾਂ ਬਾਈ 10 ਕਿਲੋ ਦੁੱਧ ਵਾਲੀ ਦਾ ਕਰਾਂਗੇ ਕੀ ਬਾਈ?
70 ਤੇ 7 ਸੂਗੀ, ਘਰੇ ਜਾ ਕੇ ਗੱਡੀ ਤੋਂ ਲਾਹ ਕੇ।
ਠੀਕ ਹੈ ਬਾਈ।
ਬਸ 2-4 ਮਿੰਟ ਮੱਝ ਨੂੰ ਸਾਹ ਦਵਾ ਕੇ ਨਾਲ ਦੀ ਨਾਲ ਚੋ ਲੈਣ। ਜੇ ਲੱਤ ਛੱਡ ਕੇ ਅੜ ਜਾਵੇ ਚੋਣ ਲੱਗਿਆ ਗੱਡੀ ਤੋਂ ਲਾਹ ਕੇ।
ਠੀਕ ਹੈ ਬਾਈ।
ਮੱਝ ਫ੍ਰੀ ਹੈ ਜੀ।
ਵਾਹ, ਠੀਕ ਹੈ ਬਾਈ, ਬਹੁਤ ਸੋਹਣਾ ਬਾਈ।
ਬਹੁਤ ਜ਼ਿਆਦਾ ਚੰਗੀ ਬਾਈ। ਦੂਜਾ ਨੰਬਰ ਗੱਲ ਇਹ ਆ, ਆਪਣੇ ਕੋਲ ਪ੍ਰੋਪਰ ਡਾਟਾ ਪਿਆ ਦਾ ਵੀਡੀਓ ਸੂੰਦੀ ਦੀ।
ਠੀਕ ਆ ਬਾਈ।
ਤੇ ਜੇ ਬੰਦਾ ਦੰਦੀਆਂ ਵੱਢਦਾ ਹਾਲਾ ਤੇ।
ਮਨਜਿੰਦਰ, ਕਿੰਨਾ ਦੁੱਧ ਸਹੀ ਆਪਾਂ ਬਾਈ ਇਹਦੇ ਥੱਲੇ?
ਬਾਈ ਜੀ, 9 ਕਿਲੋ ਦੁੱਧ ਪੂਰਾ ਕੰਡੇ ਵਾਲਾ ਜੀ।
ਬਸ ਠੀਕ।
ਅਗਲਾ ਘਰੇ ਜਾ ਕੇ ਚੋ ਕੇ ਬੰਦੇ ਕੇ ਖਾਜ ਦੀ ਗਾਰੰਟੀ ਪਵਾ ਦੇਵੇ।
ਠੀਕ ਆ ਬਾਈ।
ਦੋ ਟਾਈਮ ਚੋ ਕੇ ਭਲਾ ਪੈਸੇ ਦੇ ਦੇਵੇ।
ਬਸ ਠੀਕ।
ਕੋਈ ਚੱਕਰ ਨਹੀਂ। ਸੁਨੱਖੀ ਆ, ਘਰੇ ਖੜੀ ਵੀ ਅਗਲਾ ਪੁੱਛਿਆ ਕਰੂਗਾ ਵੀ ਯਾਰ ਵਾਕਈ ਕੋਈ ਝੋਟੀ ਹੈਗੀ ਹੈ ਘਰੇ।
ਹਾਂ, ਵੀ ਕਿਸੇ ਦੀ ਆ।
ਕਿਸੇ ਪਾਸਿਓਂ ਕੋਈ ਅਸਤਰਾ ਨਹੀਂ, ਚਵਾਈ ਥਣ ਲੇਵਾ ਕੋਈ ਸਾਈਡ ਨਹੀਂ, ਕੋਈ ਸੱਪਾ ਨਹੀਂ। ਮੁੱਲ ਜਮਾਂ ਜਾਇਜ਼ ਹੈ 32,000 ਰੁਪਈਆ।
ਠੀਕ ਆ ਬਾਈ।
ਮਾਣ ਤਾਣ ਕਰਦਾ, 100 ਕਿਲੋਮੀਟਰ ਵਾਟ ਤੱਕ ਪਹੁੰਚ ਕਰ ਦਾਂਗੇ, ਬਸ ਇਸ ਤੋਂ ਬਾਅਦ ਨਾ ਮੇਰਾ ਬਾਈ ਕੋਈ ਕਵੇ।
ਬਸ ਠੀਕ।
ਕਿਲੋ ਚਵਾ ਦੂਗੀ।
14 ਕਿਲੋ ਹੈ।
13 14 ਪੱਕਾ ਚਵਾ ਦੂ ਕੰਡੇ।
ਬਸ ਠੀਕ ਹੈ ਨਾ ਬਾਈ।
ਜੈਲੀ ਜੂਲੀ ਬਹੁਤ ਆ।
ਊਂ ਜਾਣੀ ਕਿ ਹੈ ਉਹਦੇ ਚ ਨਾ ਜਾਤ ਜਿਵੇਂ।
ਤਾਨ ਕਰਾਂਗੇ, ਤਿਆਰ ਤਾਂ ਡੇਢ ਦੀ ਵਿਕ ਜੂ ਬੱਚਾ ਰੱਖ ਦੇਵੇ ਤਾਂ।
ਬਸ ਠੀਕ ਹੈ ਨਾ ਬਾਈ।
ਐਡੀ ਝੋਟੀ ਕਿਹੜਾ ਨਹੀਂ ਕਰ ਕਰ ਖੜੀਆਂ ਵਾ।
ਬਿਲਕੁਲ ਹਨਾ ਬਾਈ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਫਿਰ ਪਹੁੰਚੇ ਬਾਈ ਮਨਜਿੰਦਰ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਚੋਟੀਆਂ ਕਲਾਂ, ਤਹਿਸੀਲ ਵੀ ਇਹਨੂੰ ਮੋਗਾ ਪੈਂਦੀ ਹੈ ਤੇ ਜ਼ਿਲ੍ਹਾ ਵੀ ਮੋਗਾ ਪੈਂਦਾ। ਤਲਵੰਡੀ ਭਾਈ ਦੇ ਬਿਲਕੁਲ ਨੇੜੇ ਜਿਹਾ ਆ ਜਾਂਦਾ ਪਿੰਡ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਚਾਰੇ ਬਿਲਕੁਲ ਜਾਇਜ਼ ਜਿਹੇ ਰੇਟਾਂ ਦੇ ਹੋਣਗੇ। ਸਾਰੀ ਗੱਲਬਾਤ ਕਰਾਂਗੇ, ਰੇਟ ਰੂਟ ਦੁੱਧ ਬਾਰੇ ਸਾਰੀ ਜਾਣਕਾਰੀ ਆਪਾਂ ਬਾਈ ਮਨਜਿੰਦਰ ਤੋਂ ਲੈਂਦੇ ਹਾਂ। ਮਨਜਿੰਦਰ ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ।
ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਜਿਹੜੇ ਆਪਣੇ ਚੈਨਲ ਨਾਲ ਜੁੜੇ ਆ ਜੀ।
ਤੇ ਮਨਜਿੰਦਰ ਬਾਈ, ਕਿਵੇਂ ਦੇ ਰਹਿਣਗੇ ਰੇਟ ਆਪਣੇ ਚਾਰੇ ਜਾਨਵਰਾਂ ਦੇ?
ਬਾਈ ਬਸ ਨੱਪ ਘੁੱਟ ਕੇ ਨਾਰਮਲ ਹੀ ਆ ਤੇ ਹੈ ਪਸ਼ੂ ਸਾਰੇ ਦੁੱਧ ਵਾਲੇ ਹੀ ਆ।
ਬਸ ਠੀਕ ਆ ਠੀਕ ਹੈ ਬਾਈ।
ਕੋਈ ਸਾਂਭਣਾ ਨਹੀਂ ਪੈਂਦਾਗਾ।
ਮਨਜਿੰਦਰ ਵੀਰੇ, ਸਭ ਤੋਂ ਪਹਿਲਾਂ ਜਿਹੜਾ ਆਪਾਂ ਜੋੜਾ ਹੀ ਦੱਸ ਦਈਏ ਨਾ, ਤੁਸੀਂ ਅੱਗੇ ਵੀ ਕਿਹਾ ਇਹ ਵੀ ਇਹ ਦੋਨੇ ਸੌਦੇ ਵਾਧੇ ਦੇ ਹੀ ਹੈ ਕਿ ਨਹੀਂ?
ਹਾਂਜੀ।
ਤੇ ਵੀ ਇਹਨਾਂ ਬਾਰੇ ਆਪਾਂ ਡਿਟੇਲ ਦੇ ਦਈਏ। ਪਹਿਲਾਂ ਆਪਾਂ ਗਾਂ ਬਾਰੇ ਦੱਸ ਦਈਏ, ਫਿਰ ਆਪਾਂ ਵੱਛੀ ਬਾਰੇ ਦੱਸਾਂਗੇ ਬਾਈ।
ਬਾਈ ਇਹ ਗਾਂ ਮਹੀਨੇ ਦੀ ਮਾਲਕਾਂ ਨੇ ਦੱਸਿਆ ਸੂਈ ਵੀ ਆ।
ਠੀਕ ਆ ਬਾਈ।
ਠੀਕ ਆ, ਪਰ ਅਗਲਾ ਕੋਈ 5 ਮਹੀਨੇ ਸਮਝ ਲੈ, 6 ਦੀ ਸਮਝ ਲੈ। ਸਹੀ ਮਹੀਨੇ ਦੀ ਸੂਈ ਵੀ ਆ।
ਠੀਕ ਆ ਬਾਈ।
10 ਕਿਲੋ ਦੁੱਧ ਆਪਣੇ ਕੋਲ ਇਹ ਰਾਤ ਹੀ ਆਈ ਆ।
ਠੀਕ ਆ ਬਾਈ।
ਦੁੱਧ ਹੋਰ ਵੀ ਵਾਧੂ, ਚਾਰੂ ਚੂਰੂ ਬਹੁਤ ਜ਼ਿਆਦੇ ਆ।
ਠੀਕ ਆ ਬਾਈ।
ਬੰਦਿਆਂ ਨੇ ਸਾਂਭੀ ਨਹੀਂ ਗਈ।
ਠੀਕ ਆ ਬਾਈ। ਬਾਈ ਆਪਾਂ ਆਪਣੇ ਫਾਰਮ ਦੀ ਗੱਲਬਾਤ ਕਰ ਲਈ, ਕੋਈ ਆਨਲਾਈਨ ਮੰਗਾਉਂਦਾ ਤੇ ਆਪਾਂ ਕਿੰਨੇ ਕੁ ਦੁੱਧ ਦੀ?
10 ਕਿਲੋ ਦੁੱਧ ਆ ਜੀ ਪੂਰਾ।
10 ਕਿਲੋ ਦੁੱਧ।
ਦੁੱਧ 10 ਕਿਲੋ ਪੂਰਾ।
ਤੇ ਮਨਜਿੰਦਰ, ਕੀ ਮੁੱਲ ਚ ਦੇਵਾਂਗੇ ਬਾਈ ਆਪਾਂ ਇਹ?
ਬਾਈ ਜੀ, ਗਾਂ ਦਾ ਮੁੱਲ ਜਮਾਂ ਜਾਇਜ਼ ਹੈ 32,000 ਰੁਪਈਆ।
ਠੀਕ ਆ ਬਾਈ।
ਮਾਣ ਤਾਣ ਕਰਦਾ, 100 ਕਿਲੋਮੀਟਰ ਵਾਟ ਤੱਕ ਪਹੁੰਚ ਕਰ ਦਾਂਗੇ, ਬਸ ਇਸ ਤੋਂ ਵੱਧ ਨਾ ਮੇਰਾ ਬਾਈ ਕੋਈ ਕਵੇ।
ਬਸ ਠੀਕ ਆ ਨਾ ਬਾਈ।
ਇਹ ਬਹਿਣ ਵਾਲੋ ਜਿੱਧਰ ਦੀ ਮਰਜ਼ੀ ਬਹਿ ਜਾਓ ਇਹਨੂੰ।
ਬਸ ਠੀਕ ਆ ਨਾ। ਰਾਜੂ ਵੀਰੇ, ਤੋਰ ਦੀ ਇੱਕ ਵਾਰੀ ਬਾਈ ਹਨਾ।
ਜਵਾਬ ਬਹੁਤ ਵਧੀਆ। ਦੁੱਧ ਵੀ ਚਿੱਟਾ।
ਠੀਕ ਆ ਬਾਈ। ਤੇ ਲਓ ਵੀ ਬਾਈ ਨੇ ਹਨਾ ਮੁੱਲ ਬਾਈ ਕਹਿੰਦਾ ਵੀ 32,000 ਚ ਆਪਾਂ ਕੀਤੀ ਨਾ ਪਹੁੰਚ ਬਾਈ ਹਨਾ?
ਹਾਂਜੀ।
ਬਸ ਠੀਕ ਆ ਨਾ ਬਾਈ। ਕਿਉਂਕਿ ਬਾਈ ਨਾ ਮਨਜਿੰਦਰ ਦੇ ਅੱਗੇ ਵੀ ਇਹ ਚੀਜ਼ ਦੀ ਸਿਫਤ ਆ, ਬਾਈ ਕਹਿੰਦਾ ਵੀ ਆਪਾਂ ਰੇਟ ਉਹੋ ਜਿਹੇ ਖਿੱਚ ਕੇ ਜੇ ਕਰਨਾ ਹੈ ਵੀ ਤਾਂ ਜੋ ਨਾ ਤਾਂ ਅਗਲੇ ਨੂੰ ਬਾਹਲੀ ਭਕਾਈ ਕਰਨੀ ਪਵੇ ਨਾ ਬਾਈ ਨੂੰ ਹਨਾ। ਤੇ ਬਾਕੀ ਬਾਈ ਥੋੜੀ ਜੀ ਮੇਰੇ ਹਿਸਾਬ ਨਾਲ ਗਾਂ ਵਾਲੇ ਬੰਦੇ ਦੀ ਸਾਂਭ ਘੱਟ ਆ, ਗਾਂ ਬਹੁਤ ਵੱਡੀ ਆ ਕਿ
ਬਾਈ ਜੀ, ਇਹ ਨਾ ਅਸਲ 'ਚ ਬੰਦੇ ਨੇ ਨਵਾਂ ਕੰਮ ਸ਼ੁਰੂ ਕੀਤਾ ਸੀਗਾ।
ਠੀਕ ਆ ਬਾਈ।
ਤੇ ਚਾਰ ਦੀਆਂ ਗੱਠਾਂ ਸਟਾ ਦੀਆਂ ਤੇ ਕੱਲਾ ਚਾਰ ਪਾ ਪਾ ਕੇ ਗਾਂ ਫੂਕੀ ਪਈ ਆ।
ਅੱਛਾ।
ਤੂੜੀ ਵੀ ਨਹੀਂ ਵਿੱਚ, ਹਰਾ ਨਹੀਂ, ਕੁਛ ਨਹੀਂਗਾ।
ਹਾਂ, ਨਹੀਂ ਜਿਹੜੇ ਹਿਸਾਬ ਨਾਲ ਗਾਂ ਦਾ ਭਾਂਡਾ ਭੁੰਡਾ ਏ ਤੇ ਗਾਂ ਦਾ ਬਾਡਾ ਏ ਤੇ ਗਾਂ ਬਾਈ
ਦੁੱਧ ਬਾਈ 15-16 ਕਿਲੋ ਕਰ ਜੂਗੀ, ਕਰ ਕਰ ਬਹੁਤ ਖਾਂਦੀ ਆ।
ਹਾਂ, ਮੈਂ ਇਹੀ ਚੀਜ਼ ਬੋਲਣ ਲੱਗਾ ਵੀ ਬਾਹਲੀ ਕੋਈ ਉਹ ਵੀ ਗੋਲ ਮਟੋਲ ਬਾਹਲੀ ਨਹੀਂ ਵੀ ਜਿਹੜੀ ਇਹਦੀ ਜੇ ਇਹਦੀ ਸੇਵਾ ਹੋ ਜੂਗੀ, ਇਹਨੇ ਦੇਣ ਲੱਗ ਜਾਣਾ ਦੁੱਧ ਹੋਰ ਹਨਾ ਬਾਈ।
ਦੇਣ ਲੱਗ ਜਾਣਾ, ਹਾਂ।
ਤੇ ਊਂ ਬਾਈ ਧਾਰਾਂ ਧੂਰਾਂ ਦੀ ਜਮਾ ਓਕੇ ਬਾਈ?
ਗਾਰੰਟੀ ਅਗਲੇ ਸੂਏ ਤੱਕ ਵੀ, ਗਰਮੋ ਗਰਮੀ ਨਜ਼ਾਰਾ ਵਾ। ਗਾਂ 2 ਮਹੀਨੇ ਦੀ ਗੱਭਣ ਚੈੱਕ ਪਾਸ ਹੋ ਗਈ ਤੇ ਫੇਰ ਭਲਾ ਤੂੰ 5000 ਮੈਨੂੰ ਵੱਧ ਮਹਿੰਗੀ ਦੇ ਦੇ।
ਫੇਰ ਬਾਈ ਇਹਨੇ ਆਪਦਾ ਰੰਗ ਵੀ ਬਦਲਿਆ ਹੋਣਾ, ਇਹਨੇ ਚਮਕ ਦਮਕ ਆ ਜਾਣੀ ਆ ਨਾ।
ਆ ਜਾਣੀ ਬਾਈ।
ਫਿਰ ਅਗਲੇ ਨੇ ਨਹੀਂ ਛੱਡਣੀ ਗੀ ਵੱਡੀ ਤੇ ਬਾਈ ਆ ਵੱਛੀ ਬਾਰੇ ਦੱਸ ਦਈਏ ਬਾਈ।
ਚਾਰੂ ਬਹੁਤ ਜ਼ਿਆਦਾ ਮੇਨ ਚੀਜ਼ ਆ। ਬਾਈ ਜੀ, ਵੱਛੀ ਬਹੁਤ ਜ਼ਿਆਦਾ ਚੰਗੀ ਗਾਂ ਦੀ, ਜੇ ਕੋਈ ਬੰਦਾ ਕਹੇ ਯਾਰ ਤੂੰ ਕਿਹੜਾ ਰਿਜ਼ਲਟ ਵੇਖਿਆ।
ਹਾਂ।
ਵੀ ਮਾਂ ਹੱਦੋਂ ਚੰਗੀ ਸੀ, ਕੋਠੇ ਜਿੱਡੀ ਸੀ।
ਹਾਂ ਬਾਈ।
ਤੇ ਮਰਨ ਕਿਨਾਰੇ ਸੀ, ਸੂਣ ਤੋਂ ਬਾਅਦ 2-4 ਦਿਨ ਰਹਿੰਦੇ ਸੀ ਤੇ ਪਹਿਲਾਂ ਬਿਮਾਰ ਹੋ ਗਈ। ਇਹ ਮਰੀ ਪਈ ਦੇ ਢਿੱਡ 'ਚ ਕੱਢੀ ਸੀ ਬੰਦੇ ਨੇ।
ਅੱਛਾ ਬਾਈ।
ਇਹ ਮਰੀ ਪਈ ਗਾਂ ਦੇ ਢਿੱਡ 'ਚ ਬੰਦੇ, ਗਾਂ ਨੂੰ ਨਜ਼ਰ ਲੱਗ ਗਈ, ਰੱਬ ਜਾਣੇ ਕੀ ਚੱਕਰ ਬਣਿਆ।
ਠੀਕ ਆ ਬਾਈ।
ਤੇ ਇਹ ਸਵਾ ਲਈ ਸੀ ਗਾਂ, ਵੱਛੀ ਬਚ ਗਈ।
ਠੀਕ ਆ ਬਾਈ।
ਇਹਦੀ ਉਮਰ ਹੈਗੀ 5 ਮਹੀਨਿਆਂ ਦੀ।
ਠੀਕ ਆ ਬਾਈ।
ਹੁਣ ਤੱਕ ਦੁੱਧ ਤੇ ਪਲੀ ਆ, ਟਰਾਂਸਲੇਸ਼ਨ ਤੇ ਪਲੀ ਆ।
ਠੀਕ ਆ ਬਾਈ।
ਟਰਾਂਸਲੇਸ਼ਨ ਵੀ ਇਹਨੇ ਵਾਧੂ ਖਾਧੀ ਆ, ਦੁੱਧ ਵੀ ਆ।
ਠੀਕ ਆ ਬਾਈ।
ਹੁਣ ਵੀ ਮੇਰੇ ਕੋਲ ਆਈ ਨੂੰ 3-4 ਦਿਨ ਹੋ ਗਏ ਆ।
ਠੀਕ ਆ ਬਾਈ।
ਪਸ਼ੂ ਦਾ ਦੁੱਧ ਬੋਲਾ ਅੱਜ ਨਾ।
ਚਾਰੂ ਦਾ ਬਾਈ ਦੇਖ ਹੁਣ ਵੀ ਉਹ ਵੱਡੀ ਗਾਂ ਦੇ ਨਾਲ ਬਰਾਬਰ ਹਨਾ।
ਟਰਾਂਸਲੇਸ਼ਨ ਫੁੱਲ ਖਾਧੀ ਹੋਈ ਇਹਨੇ।
ਬਾਕੀ ਬਾਈ ਥਣ ਵੀ ਚਾਰੇ ਹੀ ਆ, ਕੋਈ ਉਹ ਹੈ ਨਹੀਂ ਹਨਾ।
ਬਹੁਤ ਚੰਗੀ ਗਾਂ ਦੀ, ਮੰਨ ਕੇ ਬੰਦਾ ਕਹੂ ਯਾਰ ਤੂੰ ਕਿਹੜਾ ਵੇਖੀ ਆ, ਪਰ ਲੋ ਭਲਾ 5 ਕਿਲੋ ਮੰਗ ਲਵੇ ਇਹਦੀ ਮਾਂ ਦਾ ਦੁੱਧ, ਕਿਉਂਕਿ ਆਪਾਂ ਕਿਹੜਾ ਹੁਣ ਮਾਂ ਦਿਖਾ ਸਕਦੇ ਆ।
ਉਹ ਜਿਹੜੇ ਬੰਦੇ ਨੂੰ ਪਤਾ ਬਾਈ ਇਹਦੀ ਬਰੀਡ ਤੇ, ਉਹਨਾਂ ਨੂੰ ਪਤਾ ਹੀ ਆ ਨਾ।
ਉਹ ਮੰਨ ਕੇ ਲਓ ਬਾਹਲਾ ਨਹੀਂ, ਪਹਿਲੇ ਸੂਏ ਵੀ 20-22 ਪਲੱਸ ਚੱਲੂਗੀ।
ਹਾਂ, ਕੰਨ ਨਿੱਕਾ ਏ, ਜਿਵੇਂ ਆਪਾਂ ਕਹਿ ਦਈਏ ਬਰੀਡ 'ਚ ਜਿਹੜੀ ਚੀਜ਼ ਹੁੰਦੀ ਆ ਨਾ।
ਹਾਂ।
ਮਨਜਿੰਦਰ, ਇਹਦਾ ਕੀ ਮੁੱਲ ਕਰਾਂਗੇ ਬਾਈ ਇਹਦਾ?
ਇਹਦਾ 7500 ਆ ਜੀ।
7500 ਬਾਈ।
ਮਾਣ ਤਾਣ ਕਰ ਦਾਂਗੇ।
ਬਾਈ ਜੀ।
ਜੇ ਜੋੜਾ ਲਵੇ ਤੇ 40,000 ਦੀ 100 ਕਿਲੋਮੀਟਰ ਵਾਟ ਤੱਕ ਪਹੁੰਚ ਕਰ ਦਾਂਗੇ। ਹੋਰ ਕਰ ਦਾਂਗੇ ਮਾਣ ਤਾਣ।
ਵਾਹ, ਠੀਕ ਆ। ਬਾਈ ਕਹਿੰਦਾ ਵੀ ਜੇ ਦੋਨੇ ਜੇ ਦੋਨੇ ਜੋੜਾ ਲੈ ਲਓਗੇ ਤੇ ਮੈਂ ਕਹਿੰਦਾ ਵੀ ਵਧੀਆ ਗੱਲ ਆ ਹਨਾ, ਵੀ ਗਾਂ ਦੇ ਵਾਧੇ ਵਾਲੀ ਆ।
ਨਾਲੇ ਗਾਂ ਬਣ ਜੂ, ਨਾਲੇ ਵੱਛੀ ਬਣ ਜੂਗੀ।
ਜਿੰਦਰ ਬਾਈ, ਇਹ ਝੋਟੀ ਬਾਰੇ ਦੇ ਦਈਏ ਡਿਟੇਲ ਹਨਾ, ਕੀ ਡਿਟੇਲ ਹੈ ਇਹਦੀ ਝੋਟੀ ਦੀ
ਬਾਈ ਜੀ? ਪਹਿਲਾ ਸੂਆ, ਦੰਦਾਂ 'ਚ ਦੰਦ ਨਹੀਂ ਪੱਟੇ ਹਜੇ, ਮੈਂ ਥੋੜਾ ਜਿਹਾ ਉਪਰਾ ਕਰਦੇ ਆ, ਦਿਖਾਏ ਨੀ ਦੰਦ ਨੇ।
ਠੀਕ ਆ ਬਾਈ।
ਠੀਕ ਆ।
ਠੀਕ ਆ।
ਇਹ ਮੰਨ ਕੇ ਲਓ 6 ਕੁ ਮਹੀਨਿਆਂ ਦੀ ਸੂਈ ਹੋਊਗੀ।
ਠੀਕ ਆ ਬਾਈ।
AI ਹੋਈ ਆ, ਗਾਰੰਟੀ ਕੋਈ ਨਹੀਂ, ਖਾਲੀ ਮੰਨ ਕੇ ਲਓ।
ਠੀਕ ਆ ਬਾਈ।
ਉਹਨਾਂ ਨੇ ਮਾਲਕਾਂ ਨੇ ਦੱਸਿਆ ਵੀ AI ਹੋਈ ਵੀ ਆ।
ਠੀਕ ਆ ਬਾਈ।
9 ਕਿਲੋ ਕੰਡੇ ਵਾਲਾ ਦੁੱਧ ਆ।
ਅੱਛਾ, 9 ਕਿਲੋ ਬੰਦਾ ਚੋਈ ਚੱਲੇ ਬਾਈ।
ਚੋਈ ਚੱਲੇ, ਬੱਚੇ ਦੇ ਦੋਨੋਂ ਟਾਈਮ ਮਿਲਦੀ ਆ। ਅਗਲੇ ਦੇ ਘਰੇ ਜਾ ਕੇ ਹੋ ਸਕਦਾ ਇੱਕ ਅੱਧਾ ਡੰਗ ਟੀਕਾ ਲਵਾ ਲਵੇ।
ਠੀਕ ਆ ਬਾਈ।
ਚਵਾ ਪਸਮਾ ਦੀ ਅਗਲੇ ਸੂਏ ਤੱਕ ਵੀ ਗਾਰੰਟੀ ਆ।
ਤੇ ਬੱਚਾ ਬਾਈ ਇਹਦੇ ਮਗਰ?
ਕੱਟਾ ਜੀ।
ਬੱਚਾ ਇਹਦੇ ਮਗਰ ਕੱਟਾ ਲਾ।
ਹਾਂਜੀ।
ਸਹੀ ਗੱਲ ਆ, ਬਾਈ ਨੇ ਇਹ ਚੀਜ਼ ਦੱਸਤੀ, ਐ ਨਹੀਂ ਕਿ ਵੀ 2 ਮਹੀਨੇ ਦੀ, 3 ਮਹੀਨੇ ਦੀ।
ਨਹੀਂ।
ਬਾਈ ਨੇ ਦੱਸ
10,000 12 ਦਾ ਕੱਟਾ ਵੀ ਹੈਗਾ ਬਾਈ, ਆਪਾਂ ਮੰਨ ਕੇ ਚੱਲ ਗਏ ਤਾਂ।
ਵੇਟ ਦੇ ਹਿਸਾਬ ਨਾਲ ਹੀ ਇਹਦਾ ਕੱਟਾ ਇੰਨੇ ਲੱਗ ਨਹੀਂ। ਤੇ ਰਾਜੂ ਵੀਰੇ, ਤੋਰ ਇਹਨੂੰ ਵੀ ਇੱਕ ਵਾਰੀ ਹਨਾ ਬਾਈ, ਤੇ ਫਿਰ ਆਪਾਂ ਇਹਦਾ ਵੀ ਬਾਈ ਜੇ ਆਪਾਂ ਹੋ ਸਕੀ ਤੇ ਇਹਦੀ ਆਪਾਂ ਧਾਰਾਂ ਮਰਾ ਲਾਂਗੇ ਬਾਈ।
ਮਰਾ ਲਾਂਗੇ ਬਾਈ, ਚਵਾਈ ਬਹੁਤ ਜ਼ਿਆਦਾ ਪੋਲੀ ਜਿਹਨੂੰ ਕਹਿੰਦੇ ਆ।
ਬਸ ਠੀਕ ਆ ਨਾ
ਤੇ ਜਦੋਂ ਨੂੰ ਬਾਈ ਅਗਲੇ ਸੂਏ ਦੇ ਤਿਆਰ ਹੋਣਾ, ਝੋਟੀ ਨੇ ਮੱਝ ਬਣ ਜਾਣਾ ਪੂਰੀ।
ਹਾਂ।
ਤੇ ਇਹਦੇ ਨਾਲ ਦੀ 2 ਲੱਖ ਦੀ ਮੱਝ ਵੀ ਪਿੰਡਾਂ 'ਚ ਮਿਲਿਆ ਨਹੀਂ ਕਰਨੀ।
ਬਿਲਕੁਲ, ਬਿਲਕੁਲ। ਜਿਹੜੇ ਹਿਸਾਬ ਨਾਲ ਇਹਦਾ ਸੂਆ ਤੁਸੀਂ ਦੱਸਿਆ, ਕੋਈ ਫਿੱਕੀ ਫੁੱਕੀ ਨਹੀਂ ਹਨਾ?
ਨਹੀਂ ਨਹੀਂ ਬਾਈ, ਬਹੁਤ ਜ਼ਿਆਦਾ ਚੰਗੀ ਝੋਟੀ।
ਪੂਰੀ ਜਾਨ ਜੂਨ ਚ ਆ, ਪੂਰੀ ਚ ਹਨਾ।
ਸੁਨੱਖੀ ਆ, ਘਰੇ ਖੜੀ ਵੀ ਅਗਲਾ ਪੁੱਛਿਆ ਕਰੂਗਾ ਵੀ ਯਾਰ ਵਾਕਈ ਕੋਈ ਝੋਟੀ ਹੈਗੀ ਹੈ ਘਰੇ।
ਹਾਂ, ਵੀ ਕਿਸੇ ਦੀ ਆ।
ਕਿਸੇ ਪਾਸਿਓਂ ਕੋਈ ਅਸਤਰਾ ਨਹੀਂ, ਚਵਾਈ, ਥਣ, ਲੇਵਾ, ਕੋਈ ਸਾਈਡ ਨਹੀਂ, ਕੋਈ ਸੱਪਾ ਨਹੀਂ।
ਹਾਂ, ਮੋੜ ਲੈ ਰਾਜੂ ਵੀਰੇ ਇਹਨੂੰ ਵੀ ਹੌਲੀ ਥੋੜਾ।
ਤੇ ਬੂਥੀ ਵੀ ਪੂਰੀ ਚੰਗੀ ਆ, ਜਰਸੀ ਗਾਂ ਵਾਂਗੂ।
ਨਹੀਂ, ਖੜਤੀ ਖੁੜਤੀ ਬਹੁਤ ਸੋਹਣੀ ਹੈ, ਜਿਵੇਂ ਆਏ ਨਹੀਂ ਕੋਈ ਹਨਾ, ਕੋਈ ਥਣ ਵੀ ਬਹੁਤ ਸੋਹਣਾ ਚਵਾਈ ਵਾਲਾ ਹਨਾ ਬਾਈ।
ਹੁਣ ਇਹਦਾ ਆਪਾਂ ਮੁੱਲ ਕਰਾ ਦਈਏ। ਤੇ ਮਨਜਿੰਦਰ, ਕੀ ਮੁੱਲ ਕਰੇਗਾ ਬਾਈ ਇਹਦਾ, ਜਿਹੜੀ ਆਪਾਂ ਦਿਖਾਈ ਇਹ ਝੋਟੀ ਦਾ?
ਬਾਈ ਜੀ, ਮੁੱਲ ਇਹਦਾ ਜਾਇਜ਼ 78,000 ਰੁਪਈਆ।
ਠੀਕ ਆ ਬਾਈ।
ਮਾਣ ਤਾਨ ਫੁੱਲ ਕਰ ਦਾਂ, ਕੋਈ 5 ਲਾ ਦੋ, 50 ਲਾ ਦੋ, ਕੋਈ ਗੁੱਸਾ ਨਹੀਂਗਾ।
ਬਸ ਠੀਕ ਆ ਬਾਈ।
ਜੇ ਕਿ
ਇੱਕ ਕੱਟਾ ਦੋਨੇ ਚੀਜ਼ਾਂ ਦਾ 78,000 ਰੁਪਈਆ ਹਨਾ।
ਦੋਨੇ ਚੀਜ਼ਾਂ ਦਾ ਝੋਟੀ ਦੇ ਟੀਕਾ ਭਰਾਇਆ ਹੋਇਆ, ਗਾਂ ਅਗਲੇ ਦੀ ਕਿਸਮਤ ਆ, ਆਪਣੀ ਖਾਲੀ ਮੰਨ ਕੇ ਲਓ।
ਬਸ ਠੀਕ ਉਹ ਆਪਾਂ ਖਾਲੀ ਕਹਿਣੀ ਹਨਾ। ਬਸ ਠੀਕ ਹੈ ਨਾ ਬਾਈ। ਤੇ ਆ ਜਾਓ ਮਨਜਿੰਦਰ ਬਾਈ, ਉਸ ਤੋਂ ਅਗਲੀ ਜਿਹੜੀ ਮੱਝ ਤੇ ਆ ਜਾਈਏ ਆਪਾਂ। ਤੀਸਰੇ ਨੰਬਰ ਵਾਲੀ ਮੱਝ, ਇਹਦੀ ਬਾਈ ਡਿਟੇਲ ਦੱਸ ਦਈਏ ਬਾਈ ਇਹਦੀ।
ਬਾਈ ਇਹ ਤੀਜਾ ਨੰਬਰ ਵਾਲੀ ਮੱਝ ਤੀਜਾ ਹੀ ਸੂਆ ਵਾ।
ਠੀਕ ਹੈ ਬਾਈ।
10 ਕਿਲੋ ਦੁੱਧ ਕੰਡੇ ਵਾਲਾ, ਅਗਲੇ ਦੇ ਘਰੇ ਕੋਈ ਆਨਲਾਈਨ ਮੰਗਾਉਣਾ 9 ਦੀ ਗਾਰੰਟੀ ਆ, ਚਵਾ ਪਸਮਾ ਦੀ ਗਾਰੰਟੀ ਆ।
ਠੀਕ ਹੈ ਬਾਈ। ਬਾਈ ਸੂ ਜਾਣੀ ਕਿ ਕਿੰਨੇ ਕੁ ਟਾਈਮ ਦਾ ਸੂਆ ਬਾਈ?
ਇੱਕ ਮਹੀਨਾ ਤੇ 12-13 ਦਿਨਾਂ ਦੀ ਸੂਈ ਵੀ ਆ, ਡੇਢ ਮਹੀਨਾ ਮੰਨ ਲਓ ਗਾਰੰਟੀ ਆ।
ਠੀਕ ਹੈ ਬਾਈ।
ਜੇਰ ਪੈਂਦੀ ਦੀ, ਸੂੰਦੀ ਦੀ, ਗੱਭਣ ਦੀ ਵੀਡੀਓ ਮੇਰੇ ਘਰ ਦੀ ਹੈਗੀ ਆ।
ਠੀਕ ਹੈ ਬਾਈ।
ਇੱਕ ਮਹੀਨੇ ਦੇ ਆਧਾਰ ਭੇਜੀ ਸੀਗੀ, ਬੰਦੇ ਕੋਲੋਂ ਪੈਸੇ ਨਹੀਂ ਬਣਦੇ ਸੀਗੇ ਔਰ ਰੌਲਾ ਰੂਲਾ ਪਾ ਕੇ ਮੱਝ ਵਾਪਸ ਕਰਾ ਲਈ ਆ।
ਠੀਕ ਹੈ ਬਾਈ। ਆ ਫਿਰ ਕਈ ਵਾਰੀ ਨਹੀਂ ਗਾਂਹ ਵਾਲੇ ਬੰਦੇ ਤੋਂ ਹਨਾ ਟਾਈਮ ਤੇ।
ਹਾਂ, ਮਹੀਨੇ ਦੇ ਆਧਾਰ ਤੇ ਗਈ ਸੀਗੀ।
ਠੀਕ ਹੈ ਬਾਈ।
ਤੇ ਦੂਜਾ ਚਵਾ ਪਸਮਾ ਲੋ ਜਮਾ ਹੀ ਓਕੇ, ਪਹਾੜੇ ਤੇ ਮਿਲਦੀ ਆ।
ਤੇ ਬੱਚਾ ਹੈ ਨਹੀਂ ਬਾਈ?
ਨਹੀਂ, ਬੱਚਾ ਮੇਰੇ ਘਰੇ ਮਰ ਗਿਆ ਕੱਟੀ, ਬੱਚੇ ਨੇ ਦੁੱਧ ਨਹੀਂ ਚੁੰਗੜਿਆ।
ਬਸ ਠੀਕ ਹੈ ਨਾ ਬਾਈ।
ਹਾਂ
ਤੇ ਤੋਰ ਰਾਜੂ ਵੀਰੇ ਇਹਨੂੰ ਵੀ ਹਨਾ। ਤੇ ਕਿੰਨਾ ਦੁੱਧ ਸੇ ਬਾਈ ਇਹ ਥੱਲੇ?
ਬਾਈ, ਦੁੱਧ ਮੇਰੇ ਘਰੇ 10 ਆ, ਅਗਲੇ ਦੇ ਘਰੇ 9 ਦੀ ਗਾਰੰਟੀ ਆ।
ਠੀਕ ਹੈ ਬਾਈ। ਯਾਰ ਅੱਛਾ, ਅਗਲਾ ਜੇ ਕੋਈ ਆਪਣੇ ਨਾਲ ਸੌਦਾ ਕਰਦਾ ਹੈ ਨੌ।
ਹਾਂ, ਮਿਲਦੀ ਪਹਾੜੀ ਤੇ ਆ, ਹੋ ਸਕਦਾ ਇੱਕ ਅੱਧਾ ਡੰਗ ਮਾਲਕ ਅਗਲੇ ਦੇ ਘਰੇ ਆ ਕੇ ਗਾਂਹ ਟੀਕਾ ਲਵਾ ਵੀ ਲਵੇ, ਬੁੜੀਆਂ ਚੋਲੇ ਜਵਾਕ ਚੋਲੇ, ਕੋਈ ਚੱਕਰ ਨਹੀਂ,
ਠੀਕ ਹੈ ਬਾਈ। ਹਾਂ, ਸਿੱਧਾ ਤੋਰ ਲਈ ਬਾਈ ਰਾਜੂ ਸਿੱਧੀ। ਤੇ ਦੇਖੋ ਤੁਸੀਂ ਹਨਾ, ਥਣ ਥਣ ਭਾਂਡਾ ਇਹਦਾ ਵੀ ਬਹੁਤ ਸੋਹਣਾ ਬਾਈ ਹਨਾ।
ਬਹੁਤ ਜ਼ਿਆਦਾ ਚੰਗੀ। ਬਾਈ ਦੂਜਾ ਨੰਬਰ ਗੱਲ ਇਹ ਆ, ਆਪਣੇ ਕੋਲ ਪ੍ਰੋਪਰ ਡਾਟਾ ਪਿਆ ਦਾ ਵੀਡੀਓ ਸੂੰਦੀ ਦੀ।
ਠੀਕ ਆ ਬਾਈ।
ਤੇ ਜੇ ਤੀਜਾ ਨੰਬਰ ਗੱਲ ਇਹ ਆ, ਜੇ ਕਿਸੇ ਦੇ ਘਰੇ ਜਾ ਕੇ ਛੜ ਮਾਰ ਤੇ ਮੱਝ ਫ੍ਰੀ ਚੋਣ ਲੱਗਿਆ, ਇੰਨੀ ਜੈਲੀ ਆ।
ਬਸ ਠੀਕ ਆ ਨਾ ਬਾਈ। ਇਹ ਚੀਜ਼ਾਂ ਬਾਈ ਦੀਆਂ, ਬਾਕੀ ਇਹ ਚੀਜ਼ ਆਇਆ ਨਾ ਬਾਈ, ਜਿਹੜੀ ਚੀਜ਼ ਆਪਣੇ ਤੋਂ ਗਈ ਉਹਦੀ ਆਪਾਂ ਨੂੰ ਤਸੱਲੀ ਵੀ ਹੁੰਦੀ ਹੈ ਬਾਈ, ਕਿ ਨਹੀਂ?
ਹਾਂਜੀ, ਜੇ ਲੱਤ ਛੱਡ ਕੇ ਅੜ ਜਾਵੇ ਚੋਣ ਲੱਗਿਆ ਗੱਡੀ ਤੋਂ ਲਾਹ ਕੇ ਤੇ ਮੱਝ ਫ੍ਰੀ ਆ ਜੀ।
ਠੀਕ ਆ ਬਾਈ। ਬਸ ਠੀਕ ਆ ਨਾ ਬਾਈ।
ਹੋਰ ਦੱਸੋ।
ਇਹ ਚੀਜ਼ ਬਾਈ ਦੀ ਹੁੰਦੀ ਹੈ, ਬਾਈ ਕਹਿੰਦਾ ਵੀ ਆਪਾਂ ਜਾਨਵਰ ਹੀ ਉਹੋ ਜਿਹਾ ਲੈਣਾ ਹਨਾ। ਤੇ ਮਨਜਿੰਦਰ, ਹੁਣ ਆਪਾਂ ਆ ਜਾਈਏ ਇਹਦੇ ਮੁੱਲ ਦੀ ਬਾਈ ਹਨਾ, ਕੀ ਮੁੱਲ ਕਰਨਾ ਇਹਦਾ ਬਾਈ ਆਪਾਂ?
ਬਾਈ ਇਹਦਾ 70 ਤੇ 7 77,000 ਰੁਪਈਆ ਜੀ।
ਅੱਛਾ, ਇਹਦਾ 77,000।
ਹਾਂ, ਮਾਣ ਤਾਨ ਹੋਊਗਾ ਜੇ ਕੋਈ ਬਾਹਲਾ ਨਹੀਂ, ਜੇ ਕਿਤੇ ਬੱਚਾ ਹੁੰਦਾ ਫਿਰ 90 ਦੀ ਸੀ ਬਾਈ।
ਠੀਕ ਆ ਬਾਈ।
ਤੇ ਜੇ ਤੀਜਾ ਨੰਬਰ ਮੇਰਾ ਬਾਈ ਕਸਾਈ ਵਾਲਾ ਨਾ ਜੇ ਕੋਈ ਬਾਈ ਸਿੰਗ ਖੁੱਲਾ ਵਾ, ਜੇ ਸਿੰਗ ਨਿੱਕਾ ਹੁੰਦਾ ਫਿਰ ਬਾਈ ਲੱਖੋਂ ਬਾਹਰ ਸੀ, ਫਿਰ ਲੱਖੋਂ ਬਾਹਰ ਸੀ।
ਹਾਂ, ਫਿਰ ਲੱਖੋਂ ਬਾਹਰ ਸੀ। ਹਾਂ
ਠੀਕ ਹੈ, ਸਿੱਧੀਆਂ ਗੱਲਾਂ ਮੇਰਾ ਬਾਈ, ਟਾਈਮ ਪਾਸ ਵਾਲਾ ਫੋਨ ਨਾ ਲਾਵੇ ਕੋਈ, ਭਾਉਂਦੀ ਨੀ ਗੀ।
ਹਾਂ, ਬਿਲਕੁਲ ਹਨਾ ਬਾਈ। ਤੇ ਇਹਦਾ ਆਪਾਂ ਮੁੱਲ ਕਰਤਾ 77,000 ਹਨਾ ਬਾਈ। ਤੇ ਬਸ ਠੀਕ ਹੈ ਨਾ ਬਾਈ।
77,000 ਰੁਪਈਆ ਜੀ।
ਤੇ ਆ ਜਾਓ ਮਨਜਿੰਦਰ ਬਾਈ ਚੌਥੇ ਨੰਬਰ ਵਾਲੀ ਤੇ, ਇਹਦੀ ਝੋਟੀ ਦੀ ਬਾਈ ਕੀ ਡਿਟੇਲ ਹੈ ਇਹਦੀ ਬਾਈ?
ਹਾਂ ਬਾਈ, ਇਹ ਦੂਜਾ ਸੂਆ ਮਾਲਕਾਂ ਨੇ ਰੀਨਾ ਦੱਸੀ ਆ, ਹਫਤਾ 5-7 ਦਿਨ 10 ਦਿਨ ਵੀ ਲੈ ਸਕਦੀ, ਥੋੜੀ ਧੱਕ ਗਾਂਹ ਮਗਰ ਨੂੰ ਲੇਵਾ ਘੱਟ ਦਿਖਾਉਂਦੀ ਆ, ਅੱਗੇ ਨੂੰ ਜ਼ਿਆਦੇ ਆ, ਵੱਡੀ ਵੱਡੀ ਪੂਰੀ ਵਜਨ ਪੂਰਾ ਵਾ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਤੇ ਠੀਕ ਹੈ ਬਾਈ।
ਤੀਜਾ ਮੰਨ ਲਓ ਕੋਈ।
ਤੇ ਬਾਈ ਜਾਣੀ ਕਿ ਕਿੰਨੇ ਕੁ ਦੁੱਧ ਵਾਲੀ ਹੈ ਬਾਈ ਮੱਝ ਜੇ?
ਦੁੱਧ ਬਾਈ 14 ਕਿਲੋ ਚਵਾ ਦੂਗੀ, 13-14 ਪੱਕਾ ਚਵਾ ਦੂ ਕੰਡੇ ਵਾਲਾ, ਜੈਲੀ ਜੂਲੀ ਬਹੁਤ ਆ।
14 ਕਿਲੋ ਹੈ। ਬਸ ਠੀਕ ਹੈ ਨਾ ਬਾਈ। ਊਂ ਜਾਣੀ ਕਿ ਹੈ ਉਹਦੇ ਚ ਨਾ ਜਾਤ ਜਿਵੇਂ ਜੱਤ ਜੁੱਤ ਜਿਵੇਂ ਦੁੱਧ ਵਾਲੀ ਨਸਲ ਆ ਨਾ।
ਹਾਂ, ਜੱਜ ਦੁੱਧ ਵਾਲੀ ਨਸਲ ਆ।
ਹਾਂ, ਤੇ ਰਾਜੂ ਤੋਰ ਵੀਰੇ ਇਹਨੂੰ ਵੀ ਕਰੀ ਹਨਾ।
ਇਹਦਾ ਆਪਾਂ ਨੂੰ ਇੰਨਾ ਵੀ ਜੋ ਬੰਦਾ ਸਾਈ ਬਿਆਨਾ ਪਾ ਦੇਵੇ, ਮੇਰੀ ਝੋਟੀ ਪਿਛਲੇ ਸੂਏ ਵੇਖੀ ਵੀ, ਆਪਾਂ ਦੁੱਧ ਚਵਾ ਕੇ ਵੀ ਦੇ ਦਾਂਗੇ 13-14 ਕਿਲੋ।
ਠੀਕ ਹੈ ਬਾਈ।
ਹੋ ਸਕਦਾ ਬਾਹਰ ਜਾਵੜੇ ਪਰ ਇੱਥੇ ਤਾਂ ਚਵਾਊਗੀ ਚਵਾਊਗੀ।
ਬਸ ਠੀਕ ਹੈ ਨਾ ਬਾਈ। ਬਸ ਠੀਕ ਹੈ ਨਾ ਵੀ ਬਾਈ ਕਹਿੰਦਾ ਵੀ ਇਹਦੇ ਤੇ ਆਪਾਂ ਨੂੰ ਵੀ ਇਹਦੇ ਤੋਂ ਉਮੀਦ ਆ ਵੀ ਜੇ ਕੋਈ ਸੱਜਣ ਮੇਰੇ ਨਾਲ ਪੱਕੀ ਸਾਈ ਕਰ ਲਵੇ ਹਨਾ, ਤੇ ਆਪਾਂ 13 ਕਿਲੋ ਦੁੱਧ ਚਵਾ ਕੇ ਵੀ ਦੇ ਦਾਂਗੇ ਹਨਾ।
ਲੇਵਾ ਤਿਆਰ ਆ, ਅੱਗੇ ਨੂੰ ਤੱਕ ਤੱਕ ਪੂਰੀ ਆ ਤੇ ਮਗਰ ਨੂੰ ਥੋੜਾ ਘੱਟ ਦਿਖਾਉਂਦੀ ਆ।
ਹਾਂ, ਬਾਕੀ ਹਲੇ ਮੇਰੇ ਹਿਸਾਬ ਨਾਲ ਹਲੇ ਵੀ ਦਿਨ ਬਾਈ ਲੈਂਦੀ ਪਈ ਆ ਹਨਾ, ਜਿਵੇਂ ਹਾਂ ਸੌਖੀ ਹਲੇ ਮੱਝ ਪੂਰੀ ਕਿ ਨਹੀਂ।
ਹਾਂ, ਇਹ ਪੁੜੇ ਪੜੇ ਨੀ ਤੋੜੇ ਕੇ ਥਾਂ ਸੌਖੀ ਪਈ ਆ।
ਤੇ ਬਾਕੀ ਕੋਈ ਵੀ ਸੱਜਣ ਇਹਨੂੰ ਦਰਮਿਆਨੀ ਨਾ ਮੰਨੇ, ਪੂਰੇ ਵੱਡੇ ਕੱਦ ਕਾਠੇ ਵਾਲੀ ਆ ਕਿ ਨਹੀਂ।
ਚਾਰੂ ਚੂਰੂ ਬਹੁਤ ਜ਼ਿਆਦੇ। ਹਾਂ,
ਵੀ ਆਪਾਂ ਛੋਟੀਆਂ ਮੱਝਾਂ ਨਹੀਂ, ਜਿਵੇਂ ਦੂਜੇ ਦੋਨੇ ਝੋਟੀਆਂ ਦੇ ਨੇ ਉਹਨਾਂ ਤੋਂ ਵੀ ਇਹ ਕੱਦ ਉੱਤੋਂ ਦੀ ਕੱਢਦੀ ਆ।
ਉੱਤੋਂ ਦੀ ਕੱਢ।
ਤੇ ਬਾਕੀ ਤੁਸੀਂ ਥਣ ਥੁਣ ਤੁਸੀਂ ਚੈੱਕ ਵੀ ਕਰ ਲਓ, ਲੇਵਾ ਲੂਵਾ ਦੇਖੋ, ਲੇਵੇ ਲੂਵੇ ਦੀ ਲੈਂਥ ਬੜੀ ਆ ਹਨਾ। ਤੇ ਮਨਜਿੰਦਰ ਬਾਈ ਕੀ ਮੁੱਲ ਰਹੂਗਾ ਇਹਦਾ ਬਾਈ?
ਬਾਈ ਇਹਦੇ 1.30 ਹੈ ਜੀ। ਹਾਂ, ਮਾਨਤਾਨ ਕਰਾਂਗੇ, ਤਿਆਰ ਤਾਂ ਡੇਢ ਦੀ ਵਿਕ ਜੂ ਬੱਚਾ ਰੱਖ ਦੇਵੇ ਤਾਂ।
1,30,000 ਹਨਾ। ਬਸ ਠੀਕ ਆ ਨਾ ਬਾਈ, ਬਿਲਕੁਲ ਹਨਾ ਬਾਈ।
ਐਡੀ ਝੋਟੀ ਕਿਹੜਾ ਨਹੀਂ ਕਰ ਕਰ ਖੜੀਆਂ ਵਾ। ਹਾਂ
ਤੇ ਮਨਜਿੰਦਰ ਬਾਈ ਆਪਾਂ ਉਹਦਾ ਮਰਾ ਦਈਏ ਝੋਟੀ ਦੀਆਂ ਧਾਰਾਂ ਹਨਾ, ਆਪਾਂ ਨੂੰ ਪਤਾ ਲੱਗ ਜੂਗਾ ਹਨਾ ਕਿ ਨਹੀਂ।
ਹਾਂ, ਮਰਾ ਦਿੰਦੇ ਮਰਾ ਦਿੰਦੇ। ਕੱਟਾ ਵੀ ਚੰਗੇ ਸੀਮਨ ਦਾ, ਦੰਦੀਆਂ ਵੱਢਦਾ ਹਾਲਾ, ਤੇ ਦੁੱਧ ਪਹਿਲਾਂ ਚੰਗਾ ਪਾ ਲਿਆ ਇਹਨੂੰ ਕੱਟੇ ਨੂੰ ਬੱਚੇ ਨੂੰ।
ਠੀਕ ਆ ਬਾਈ ਹਨਾ।
ਹਾਂ ਹਾਂ,
ਮਾੜਾ ਸਾਈਡ ਤੋਂ ਕਰਿਆ ਕਰੀ ਪਸਮਾ ਦਿਖਾ ਦੀ ਬਾਈ। ਤੇ
ਮਗਰੋਂ ਦਿਖਾ ਦੇ ਬਈ
ਨਹੀਂ ਮਗਰੋਂ ਮੇਰੇ ਤੋਂ ਜਗਦੀ ਆ ਬਾਈ ਥੋੜਾ ਜਿਹਾ, ਕਈ ਵਾਰੀ ਜਾਨਵਰ ਕਰ ਜਾਂਦਾ ਏ।
ਕੀ ਗੱਲ ਉੱਥੇ। ਨਹੀਂ ਭੂਰ ਛਿੱਟਾ ਵੀ ਹੈ ਨਹੀਂ ਮੇਨ ਕੋਈ, ਕਹਿੰਦਾ ਨਾ ਬੰਦਾ ਛਿੱਟਾ ਛਿੱਟਾ ਪਸ਼ੂ ਦਾ ਨਾ, ਧਾਰ ਪੋਲੀ ਹੈ ਜਮਾਂ।
ਬਸ ਠੀਕ ਆ ਬਾਈ। ਬਾਈ ਜਿਵੇਂ ਅੱਗੇ ਵੀ ਆਪਾਂ ਵੀਡੀਓ 'ਚ ਗੱਲ ਕਰਦੇ ਹੁੰਦੇ ਆ, 40-40 50-50 ਹਜ਼ਾਰ ਦੀਆਂ ਤਾਂ ਲੋਕ ਕੱਟੀਆਂ ਦਿੰਦੇ ਆ ਕਿ ਨਹੀਂ, 4-4 5-5 ਮਹੀਨਿਆਂ ਦੀਆਂ।
ਵਿਕੀ ਜਾਂਦੀਆਂ ਬਾਈ,
ਉਹ ਜੇ 2 ਸਾਲ ਸਾਂਭਣੀ ਆ, ਫੀਡ ਤੇ ਹੀ ਪਲਦੀਆਂ। ਜੇ ਆਪਾਂ ਕਹੀਏ ਪੱਠਿਆਂ ਤੇ ਹੁਣ ਉਹ ਕੰਮ ਨਹੀਂ ਰਿਹਾ ਪਸ਼ੂਆਂ ਦਾ ਵੀ ਕਿ ਨਹੀਂ, ਫੀਡ ਤੇ ਹੀ ਪਲਦਾ, ਨਰੇ ਫੀਡ ਤੇ ਪਲਦਾ ਪਸ਼ੂ ਜੇ ਝੋਟੀ ਤਿਆਰ ਕਰਨੀ ਆ।
ਨਹੀਂ ਬਲਦੀਆਂ ਬਾਈ। ਹਾਂ ਬਾਈ, ਆ ਘਰੇ ਮੇਰੇ ਝੋਟੀ ਖੜੀ ਹੈ ਘਰ ਦੀ, ਖੀਰੀ ਆ, 2 2.25 ਸਾਲ ਦੀ ਹੋ ਗਈ ਆ।
ਹਾਂ
65,000 ਰੁਪਈਆ ਮੁਸਲੇ ਲਾਈ ਜਾਂਦੇ ਆ ਜੀ ਈਦ ਵਾਸਤੇ, ਤੇ ਪਰ ਮੈਂ ਕਿਹਾ ਨਹੀਂ, ਆਪਾਂ ਕਾਹਦੇ ਵਾਸਤੇ, ਚੰਗੀ ਝੋਟੀ ਆ।
ਹਾਂ ਹਾਂ ਹੂੰ
ਆ ਤੁਹਾਨੂੰ ਦਿਖਾਈ ਦਿੰਦੇ ਵੀਡੀਓ 'ਚ ਆਪਾਂ, ਪੂਰਾ 65,000 ਰੁਪਈਆ ਲਾਈ ਜਾਂਦੇ ਆ।
ਹੂੰ ਹੂੰ
ਤੇ ਜੇ ਆਪਾਂ ਸਹੀ ਬਈ ਘਰੇ ਪਸ਼ੂ ਸਾਂਭਦੇ ਵੀ ਤੇ ਲੱਖ ਰੁਪਏ ਦਾ ਪੈ ਵੀ ਜਾਂਦਾ ਸਮਾਈ 'ਚ, ਦੁੱਧ ਵੱਧ ਪਾ ਕੇ।
ਹਾਂ ਪੈਂਦਾ ਬਾਈ, ਪੈਂਦਾ ਬਾਈ।
ਹਾਂ,
ਹਾਂ
ਪਸ਼ੂ ਵੱਧ ਤੋਂ ਵੱਧ ਡੇਲੀ ਦਾ 1 ਰੁਪਈਆ ਵਾਧਾ ਬਾਈ ਹੈ, ਤੇ ਖਾਂਦਾ ਵੇਖ ਲਓ ਡੇਲੀ ਦੇ ਕਿੰਨੇ ਆ।
ਹਾਂ ਖਾਂਦਾ ਕਿੰਨੇ ਦਾ, ਬਿਲਕੁਲ ਬਾਈ।
ਦੁੱਧ ਵੀ ਲਾ ਲਓ ਕਿਲੋ 50-60 ਦਾ ਤਾਂ ਪੀਂਦਾ ਹੀ ਆ ਪਟਰੂ 3 ਮਹੀਨੇ, ਤੇ ਵਧਣਾ ਉਹਨੇ 1 ਰੁਪਈਆ ਡੇਲੀ।
ਹਾਂ ਬਿਲਕੁਲ ਬਿਲਕੁਲ ਬਾਈ ਹਨਾ, ਜਮਾਂ ਸਹੀ ਗੱਲ ਆ ਬਾਈ। ਬਾਕੀ ਉਹ ਚੀਜ਼ ਬਾਈ ਨੇ ਦੱਸਤੀ ਵੀ ਕਈ ਵਾਰੀ ਜਾਨਵਰ ਇੱਕ ਅੱਧਾ ਦਿਨ ਕਰ ਵੀ ਜਾਂਦਾ ਹਨਾ।
ਰਾਜੇ ਦਾਣਾ ਥੱਲੇ ਡੋਲ ਦੇ ਬਾਈ, ਥੱਲੇ ਡੋਲ ਦੇ, ਥੱਲੇ ਡੋਲ ਦੇ ਬਾਈ, ਡਰ ਗਈ ਤੇ
ਤੇ ਤੇ ਬਾਕੀ ਬਾਈ ਅੱਖ ਉੱਖ ਇਹਦੀ ਉਹ ਆ ਨਾ ਬੱਲੀ ਹੈ, ਤੇ ਮੈਂ ਕਹਿੰਦਾ ਬੱਚਾ ਨੀਲੀ ਰਾਵੀ ਦਾ ਹੀ ਪਾ ਜੂਗੀ ਇਹ ਹਨਾ।
ਦੇ ਸਕਦੀ ਹੈ, ਦੇ ਸਕਦੀ ਹੈ ਜੀ।
ਜਿਵੇਂ ਪੂਛ ਵੀ ਇਹਦੀ ਜ਼ਿਆਦਾ ਨੀਲੀ ਰਾਵੀ ਵਾਂਗੂ ਹਨਾ। ਮੈਂ ਕਹਿੰਦਾ ਹੁਣ ਬਾਈ ਰਾਜੂ ਤੋਂ ਜਗਨ ਲੱਗੀ ਮੂਹਰੇ ਖੜਾ ਕਰਕੇ ਹਨਾ।
ਹਾਂ, ਉਹ ਡਰਦੀ ਆ। ਉਹਨਾਂ ਨੇ ਕਹਿਣਾ ਬੁੜੀਆਂ ਚੋਂਦੀਆਂ ਸੀ ਬਾਈ,
ਠੀਕ ਹੈ ਬਾਈ। ਬਾਕੀ ਬਾਈ ਸਿੰਗ ਸੁੰਗ ਸ਼ਕੀਨ ਬਹੁਤ ਆ, ਜਿਹੜੀ ਸਭ ਤੋਂ ਵੱਡੀ ਗੱਲ ਆ ਨਾ।
ਬਹੁਤ ਜ਼ਿਆਦਾ ਬਾਈ ਸ਼ਕੀਨੀ ਆ।
ਬਾਕੀ ਜਿਵੇਂ ਉਵੇਂ ਵੀ ਨਹੀਂ, ਜਿਵੇਂ ਸੂਆ ਪੀਤਾ ਹੋਇਆ ਕੋਈ ਸੂਆ ਜਾਂ ਮੰਨਿਆ ਨਹੀਂ ਝੋਟੀ ਨੇ ਲੈ ਉਵੇਂ ਹਨਾ।
ਨਾ ਨਾ ਨਾ, ਜਮਾਂ ਨਹੀਂ ਬਾਈ। ਹਾਂ, ਇਹਦਾ ਇਹ ਮੰਨੇ ਘਰੇ ਆਪਣਾ ਘਰ ਬਦਲਿਆ ਪਾਸੇ ਕਰ ਬਾਈ, ਘਰ ਬਦਲਿਆ ਕਰਕੇ ਬਾਈ 2-4 ਦਿਨ ਜਦੋਂ ਜੀ ਲਾ ਗਈ ਤੇ ਇਹਨੇ ਝੋਟੀ ਨੇ ਹੋਰ ਬਣ ਜਾਣਾ।
ਹਾਂ ਹਾਂ,
ਗੁਰਬਾਈ ਪਾਸੇ ਬੱਤ ਤੇ ਡਰਦੀ ਆ।
ਪੁੱਤ ਪੁੱਤ ਇੱਧਰ ਇੱਧਰ। ਮਨਜਿੰਦਰ ਕਿੰਨਾ ਦੁੱਧ ਸਹੀ ਆਪਾਂ ਬਾਈ ਇਹਦੇ ਥੱਲੇ?
ਬਾਈ ਜੀ 9 ਕਿਲੋ ਦੁੱਧ ਪੂਰਾ ਕੰਡੇ ਵਾਲਾ ਜੀ।
ਬਸ ਠੀਕ ਹੈ ਨਾ।
ਅਗਲਾ ਘਰੇ ਜਾ ਕੇ ਚੋ ਕੇ ਬੰਦੇ ਕੇ ਖਾਜ ਦੀ ਗਾਰੰਟੀ ਪਾ ਦੇਵੇ, ਦੋ ਟਾਈਮ ਚੋ ਕੇ ਭਲਾ ਪੈਸੇ ਦੇ ਦੇਵੇ, ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਬਸ ਠੀਕ ਹੈ ਨਾ ਬਾਈ। ਉਹ ਚੀਜ਼ ਬਾਈ ਨੇ ਪਹਿਲਾਂ ਵੀ ਦੱਸੀ, ਕਿਉਂਕਿ ਬਾਈ ਕੋਲੇ ਮੇਰੇ ਆਉਣ ਤੇ ਹੁਣੇ ਉੱਤਰ ਗਈ ਆ ਬਾਈ। ਕੱਲ ਤੁਸੀਂ ਸ਼ਾਮ ਨੂੰ ਚਵਾਈ ਕਰਕੇ ਲੈ ਆਉਂਗੇ ਹਨਾ, ਤੇ ਹੁਣ ਇਹ ਚੋਈ ਗਈ ਆ।
ਹਾਂਜੀ, ਚੋਈ ਗਈ।
ਕਈ ਵਾਰੀ ਜਾਨਵਰ ਥੋੜਾ ਬਹੁਤਾ ਕਰ ਜਾਂਦਾ, ਕਿਉਂਕਿ ਇਹ ਤਾਂ ਬਾਈ ਇਹਦਾ ਇਨਸਾਨ ਵੀ ਆਪਾਂ ਵੀ ਕਈ ਵਾਰੀ ਜੀ ਨਹੀਂ ਲਾਉਂਦੇ ਕਿਤੇ ਜਾ ਕੇ ਕਿ ਨਹੀਂ।
ਹਾਂਜੀ
ਤੇ ਬਾਕੀ ਮੇਰੇ ਹਿਸਾਬ ਨਾਲ ਵੀ ਉਨਾ ਜ਼ਿਆਦਾ ਉੱਪਰਾ ਨਹੀਂ ਕੀਤਾ ਜਿਹੜੇ ਹਿਸਾਬ ਨਾਲ ਜਿੰਨੇ ਟਾਈਮ ਦੀ ਸੂਈ ਵੀ ਹੈ ਕਿ ਨਹੀਂ।
ਬਾਈ, ਦੁੱਧ ਪਸ਼ੂ ਅੱਧਾ ਕਿਲੋ ਘੱਟ ਦੇ ਦੇ, ਮੇਨ ਚੀਜ਼ ਆ, ਖੜ ਕੇ ਮਿਲ ਪਵੇ, ਸੀਲ ਸਲੱਗ ਹੋਵੇ, ਚਵਾਈ ਚੰਗੀ ਹੋਵੇ ਕਿ ਨਹੀਂ।
ਹਾਂ ਬਿਲਕੁਲ ਹਨਾ ਬਾਈ। ਬਾਕੀ ਬਾਈ ਜਿਵੇਂ ਆਪਾਂ ਟੀਕਾ ਭਰਿਆ ਉਹਦਾ ਵੀ ਦੱਸ ਦੀ ਕਿੰਨੇ ਕੁ ਚਿਰ ਦੀ ਦੱਸਿਆ ਉਹਨਾਂ ਨੇ।
ਬਾਈ 16-17 ਦਿਨ ਹੋ ਗਏ ਕਹਿੰਦੇ ਟੀਕਾ ਭਰੇ ਨੂੰ, ਪਰ ਖਾਲੀ ਮੰਨ ਕੇ ਲਵੇ, ਮੁੜ ਕੇ ਕੋਈ ਭਰ ਕੇ ਤਾਰਾ ਕੱਢਣ ਲੱਗ ਜੇ ਅਗਲੇ ਦੇ ਘਰੇ ਜਾ ਕੇ, ਚੰਗਾ ਯਾਰ ਤੂੰ ਤਾਂ ਕਹਿ ਗੱਭਣ।
ਠੀਕ ਆ ਬਾਈ, ਹਾਂ ਬਿਲਕੁਲ ਹਨਾ ਬਾਈ। ਬਾਕੀ ਇਹਨੇ ਮੇਰੇ ਹਿਸਾਬ ਨਾਲ 5-7 ਦਿਨਾਂ ਦੱਸ ਦੇਣਾ ਬਾਈਆਂ ਤੇ ਜਾਨਵਰ ਬਾਈ ਬੋਲ ਹੀ ਪੈਂਦਾ, ਕਿਉਂਕਿ ਹਨਾ ਕੋਈ ਬਾਹਲੀ ਫਿੱਕੀ ਨਹੀਂ ਵੀ ਇਹ ਬੋਲੂਗੀ ਨਾ ਕਿ ਨਹੀਂ।
ਬੋਲ ਪੈਂਦਾ ਬਾਈ। ਹਾਂ ਹਾਂਜੀ ਹਾਂਜੀ।
ਤੇ ਜਾਨ ਖਾਮ ਹਲੇ
ਬਾਕੀ ਬਾਈ ਸੂਣ ਤੋਂ ਇੰਨਾ ਕੁ ਟਾਈਮ ਬਾਅਦ 5-6 ਮਹੀਨਿਆਂ ਬਾਅਦ ਤਾਂ ਪਸ਼ੂ ਬਣਦਾ ਹੀ ਆ ਸਹੀ ਤਾਂ, ਜੇ ਆਪਾਂ ਕਹੀਏ 2 ਮਹੀਨੇ ਬਾਅਦ ਵੀ ਨਹੀਂ।
ਬਣਦਾ ਹੀ ਹੈ ਬਾਈ। ਹਾਂ ਹਾਂ, ਉਹ ਜੇ ਕੋਈ ਬਾਹਲਾ ਹੀ ਕੋਈ ਜ਼ਿਆਦਾ ਜਾਨਵਰ ਉਹ ਆ ਵੀ ਰਾਜੀ ਸਾਈ ਆ, ਉਹੋ ਜਿਹਾ 2 ਮਹੀਨਿਆਂ ਬਾਅਦ ਧਾਰਾਂ ਦੇ ਆਉਂਦਾ, ਨਹੀਂ ਤਾਂ ਇਹ ਪੋਜੀਸ਼ਨ ਤਾਂ ਬਣਨਾ ਹੀ ਆ ਕੇ ਜਾਨਵਰ ਨੇ ਕਿ ਨਹੀਂ।
ਲਓ ਜੀ, ਆ ਕੋਈ 4 ਮੰਨ ਲਵੇ, 4.5 ਮੰਨ ਲਵੇ, 3.5 ਮੰਨ ਲਵੇ, ਸਵੇਰੇ ਦੁੱਧ ਵੱਧ ਕੱਢ ਦੂ ਥੋੜਾ ਜਿਹਾ।
ਤੇ ਬਾਕੀ ਆ ਬਾਈ ਨੇ ਦੁੱਧ ਦਾ ਹਾਂ ਬਸ ਠੀਕ ਹੈ ਨਾ ਬਾਈ। ਤੇ ਮੁੱਲ ਬਾਈ ਇਹਦਾ ਆਪਾਂ ਕੀਤਾ ਕਿਤੇ ਦੋਨਾਂ ਦਾ
ਇਹਦਾ ਬਾਈ 78,000 ਰੁਪਏ ਜੀ ਪਹੁੰਚ, ਨਾਲ ਕੱਟਾ।
78,000 ਨਾਲ ਕੱਟਾ ਬਾਈ ਹਨਾ।
ਆਪਾਂ ਬਾਈ ਦੂਜੀ ਮੱਝ ਦੀ ਚਵਾਈ ਕਰਕੇ ਇਹ ਮਨਜਿੰਦਰ ਨੂੰ ਬਾਈ ਪਹਾੜੇ ਤੇ ਮਿਲ ਪੈਂਦੀ ਬਾਈ ਇਹ?
ਬਾਈ ਜੀ ਪਹਾੜੀ ਤੇ ਇੱਕ ਅੱਧਾ ਡੰਗ ਟੀਕਾ ਲਵਾ ਵੀ ਸਕਦੀ ਅਗਲੇ ਦੇ ਘਰੇ ਜਾ ਕੇ, ਗਾਰੰਟੀ ਕੋਈ ਨਹੀਂ।
ਠੀਕ ਆ ਬਾਈ।
ਠੀਕ ਆ, ਤੇ ਪਹਾੜੀ ਤੇ ਮਿਲੂਗੀ ਤੇ 10 ਕਿਲੋ ਦੁੱਧ ਕੰਡੇ ਵਾਲਾ। ਜੇ ਮੰਨ ਕੇ ਟੀਕਾ ਲਾਉਂਗੇ ਤਾਂ 9 ਕਿਲੋ ਦੁੱਧ ਕੰਡੇ ਵਾਲਾ, ਕਿਉਂਕਿ ਟੀਕੇ ਥੋੜਾ ਘੱਟ ਕੱਢ ਜਾਂਦਾ, ਟੀਕੇ ਤੋਂ ਡਰਦੀ ਹੈ ਬਾਈ ਇਹ।
ਬਸ ਠੀਕ ਆ। ਘਟ ਜਾਂਦਾ ਜਾਨਵਰ ਹਨਾ।
ਇੱਕ ਡੰਗ ਤਾਂ ਮੇਰੇ ਕੋਲ ਵੀ ਆ ਕੇ ਲਵਾਇਆ ਸੀ ਇਹਨੇ, ਪਰ ਹੁਣ ਨੀ ਇਹਨੂੰ ਪਰਵਾਹ ਕੋਈ।
ਬਿਲਕੁਲ।
ਤੇ ਹਾਂ, ਚੋਣ ਦੀ ਇਹਨਾਂ ਹੀ ਛੱਡ ਲੱਤ ਜੇ ਕਰ ਜਾਵੇ ਤੇ ਮੱਝ ਫ੍ਰੀ ਦੇਵਾਂਗੇ ਆਪਾਂ।
ਬਸ ਠੀਕ ਆ
ਦਿਹਾੜੀ 'ਚ ਭਲਾ ਇਹਨੂੰ 10 ਵਾਰੀ ਚੋਲੋ ਸਾਰੀ ਨੂੰ, ਉਤਰਨ ਤੇ 1.5 ਮਿੰਟ ਲੈ ਲੈਂਦੀ ਆ ਪਸਮਨ ਲੱਗੀ।
ਬਸ ਠੀਕ ਹੈ ਬਾਈ। ਜਦੋਂ ਮਾੜਾ ਜਿਹਾ ਪਸਮ ਆਈ ਬਾਈ ਉਦੋਂ ਇੱਕ ਵਾਰੀ ਦਿਖਾ ਦੀ ਤੇ ਮੈਂ ਮਾੜ।
ਵਾ ਮਾਰ ਦੋ ਨਿਗਾ,
ਬਸ ਠੀਕ ਆ ਮਨਜਿੰਦਰ ਬਾਈ, ਕਰ ਦੇ ਚਵਾਈ ਸਟਾਰਟ ਇਹਦੀ।
ਕਿਸੇ ਥਾਂ 'ਚ ਨਹੀਂ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਦੁੱਧ ਨਹੀਂ ਵੱਧ ਘੱਟ।
ਬਸ ਠੀਕ ਆ ਬਾਈ।
ਪਿਓਰ ਪੂਰਾ ਡਾਟਾ ਆਪਣੇ ਕੋਲ ਫੋਨ 'ਚ ਆ ਜੀ।
ਅੱਛਾ, ਜਿਹੜਾ ਸੂਈ ਦਾ ਬਾਈ ਇਹਦਾ ਹਨਾ।
ਬੰਦਾ ਪਹਿਲਾਂ ਲੈਣ ਤੋਂ ਪਹਿਲਾਂ ਮੇਰੇ ਕੋਲ ਵੀਡੀਓ ਪਵਾਵੇ ਆਪਦੇ ਨੰਬਰ ਤੇ, ਸੂੰਦੀ ਦੀ ਜੇਰ ਪੈਂਦੀ ਤਿੱਕਰ ਵੀ ਗੱਭਣ ਦੀ ਵੀਡੀਓ ਆਪਣੇ ਕੋਲ ਹੈਗੀ,
ਠੀਕ ਆ ਬਾਈ। ਬਸ ਠੀਕ ਆ ਬਾਈ।
ਕਿਉਂਕਿ ਮਹੀਨੇ ਦੇ ਧਾਰ ਦਿੱਤੀ ਸੀਗੀ ਤੇ ਡਾਟਾ ਇੰਨਾ ਕੁ ਰੱਖਣਾ ਪੈਂਦਾ। ਹਾਂ, ਬੱਚਾ ਤਾਂ ਜਿੱਦਣ ਸੂਈ ਉਦਣ ਹੀ ਮਰ ਗਿਆ ਸੀਗਾ, ਉਹਨੇ ਦੁੱਧ ਨਹੀਂ ਚੁੰਘਿਆ।
ਠੀਕ ਹੈ ਬਾਈ। ਉਹ ਬਾਈ ਬਾਕੀ ਜੇ ਆਪਣੇ ਕੋਲ ਵੀਡੀਓ ਪਈ ਆ, ਉਹਦੀ ਤਾਂ ਫਿਰ ਆਪਣੀ ਫੁੱਲ ਗਾਰੰਟੀ ਹੋਈ ਆ ਸੂਈ ਦੀ ਤਾਂ ਕਿ ਨਹੀਂ?
ਹਾਂ, ਤੇ ਬਾਈ ਲੇਵਾ ਲੂਆ ਸੱਜਰਾਂ ਵਾਂਗੂ ਨੇ ਦਾ ਬੱਚਾ ਖੜਾ ਦੇ ਹੱਥ 'ਚ 1000 ਰੁਪਏ ਦਾ ਮਿਲ ਜਾਂਦਾ, ਤੇ ਪਰ ਆਪਾਂ ਗਲਤ ਕੰਮ ਕਰਨਾ ਨਹੀਂ।
ਬਾਕੀ ਮਨਜਿੰਦਰ ਬਾਈ ਜਿਹੜੇ ਹਿਸਾਬ ਨਾਲ ਤੂੰ ਮੁੱਲ ਕੀਤਾ ਹਨਾ, ਜੇ ਅੱਗੇ ਵੀ ਮੈਂ ਕਈ ਵਾਰੀ ਵੀਡੀਓ 'ਚ ਗੱਲਬਾਤ ਕਰਦਾ ਨਾ, ਜੇ ਆਪਾਂ ਪਹਿਲਣ ਝੋਟੀ ਤੇ 160 70 ਲਾ ਕੇ ਵੀ ਤੇ ਲੜ ਛੜ ਉਹਨੇ ਵੀ ਕਰਨੀਆਂ ਕਿ ਨਹੀਂ, ਕਿਉਂਕਿ ਉਹਦੇ ਤੇ ਵੀ ਇਹ ਥੋੜੋ ਵੀ ਉਹ ਜਾਂਦ ਕੋਈ ਦੁੱਧ, ਉਹਨੇ ਵੀ ਉਹ ਤੇ ਫੁੱਲ ਮਿਹਨਤ ਕਰਾਉਂਦੀ ਹੈ ਪਹਿਲਣ ਝੋਟੀ ਕਿ ਨਹੀਂ?
ਹਾਂਜੀ, ਕਰਾਉਂਦੀ ਕਰਾਉਂਦੀ ਬਾਈ। ਫੇਰ ਬਾਈ ਇਹ ਦੁੱਧ ਵੀ ਦਿਨ ਦੇ ਦਿਨ ਤੱਕ ਦਊਗੀ, ਗਾਂ ਜਦੋਂ ਬਣ ਗੱਭਣ ਹੋ ਗਈ ਨਾ ਸੂਪੀ, ਤੇ ਦਿਨ ਦੇ ਦਿਨ ਤੱਕ ਦੁੱਧ ਦਿੰਦੀ ਆ, ਕਿਉਂਕਿ ਪਹਾੜੀ ਦਾ ਲਾਲਚ ਬਹੁਤ ਕਰਦੀ ਮੱਝ।
ਠੀਕ ਹੈ, ਠੀਕ ਹੈ ਬਾਈ। ਠੀਕ ਹੈ ਬਾਈ ਹਨਾ। ਬਾਕੀ ਚਵਾਈ ਹਾਂ
ਆ ਗਰਮੋ ਗਰਮੀ ਝੋਨਾ ਝਾਨਾ ਲਾਉਣਾ ਤੇ ਦੁੱਧ ਦਹੀਂ ਲੱਸੀ ਵਾਧੂ ਘਰੇ ਜਿਵੇਂ ਮਰਜ਼ੀ।
ਬਾਈ ਉਹ ਫੇਰ ਪਰੇ ਕਰੋ, ਫੇਰ ਆ ਕੇ ਡਰਾਉਣਗੇ ਮੱਝ ਨੂੰ। ਉਹ ਦੇ ਬੱਚੇ ਆ ਗਏ ਇਹ।
ਕੁੱਕੜ ਜੇ ਆ ਗਏ, ਇਹਨਾਂ ਤੋਂ ਨਹੀਂ ਡਰਦੀ ਵੈਸੇ,
ਇਹ ਕਈ ਵਾਰੀ ਪਤਾ ਨਹੀਂ ਹੁੰਦਾ ਜਾਨਵਰ ਦਾ।
ਆਵਾਜ਼ ਮਾਰ ਲਓ। ਇਹ ਦੁੱਧ ਪੀਣ ਨੂੰ ਆਉਂਦੇ, ਦੁੱਧ ਪੀਂਦੇ ਇਹ।
ਨਹੀਂ ਕਈ ਵਾਰੀ ਜਾਨਵਰ ਨਾ ਉਹ ਜਦੋਂ ਪਸਮਿਆ ਹੁੰਦਾ ਏ, ਜਦੋਂ ਕੋਈ ਚੀਜ਼ ਆਏ ਉਹ ਟਹਿਕ ਜਾਂਦਾ ਕਈ ਵਾਰੀ। ਬਾਕੀ ਚਵਾਈ ਚਬੂਈ ਵੀ ਬਾਈ ਸੋਹਣੀ ਆ ਹਨਾ, ਜਿਵੇਂ ਧਾਰ ਧੂਰ ਹਨਾ।
ਬਹੁਤ ਬਾਈ ਬਾਈ ਇਹ ਮੂੰਹ ਮੰਨ ਕੇ 1.25 ਕਿਲੋ ਗਾੜ ਹੈਗੀ ਮੂੰਹ ਤੇ ਦੋਵਾਂ ਥਣਾਂ ਦਾ ਦੁੱਧ।
ਹਾਂ ਅਗਾੜੀ ਅਗਾੜੀ ਹਨਾ।
ਇਹਨੇ ਵੀ ਮੱਝ ਚੋਣ ਲੱਗੀ ਭੜਕੂਗੀ ਕਰੂਗੀ, ਘਰੇ ਜਾ ਕੇ ਗੱਡੀ ਤੋਂ ਲਾਹ ਕੇ ਬਸ 2-4 ਮਿੰਟ ਮੱਝ ਨੂੰ ਸਾਹ ਦਵਾ ਕੇ ਨਾਲ ਦੀ ਨਾਲ ਚੋ ਲੈਣ, ਆਟਾ ਮੂਹਰੇ ਭੁੱਕ ਦੇਣਾ ਤੇ ਚੁੱਪ ਕਰਕੇ ਚੋ ਲੈਣ।
ਠੀਕ ਆ ਬਾਈ। ਹਾਂ ਠੀਕ ਆ ਬਾਈ। ਠੀਕ ਆ ਬਾਈ।
ਚਵਾਈ ਬਹੁਤ ਪੋਲੀ ਆ, ਕੋਈ ਭੂਰ ਛੱਟਾ ਹੈ ਨਹੀਂਗਾ, ਥਣ ਵੱਧ ਘੱਟ ਹੈ ਨਹੀਂਗਾ।
ਠੀਕ ਆ ਬਾਈ, ਹਨਾ। ਬਾਕੀ ਦੋਨਾਂ ਮੱਝਾਂ ਦੇ ਬਾਈ ਨੇ ਇਹ ਗੱਲ ਬੋਲਤੀ ਆ ਵੀ ਕਈ ਵਾਰੀ ਜਾਨਵਰ, ਵੈਸੇ ਬਾਈ ਕਹਿੰਦਾ ਵੀ ਆਪਣੀ ਤਸੱਲੀ ਆ, ਪਰ ਕਈ ਵਾਰੀ ਜਾਨਵਰ ਇੱਕ ਦੋ ਦਿਨ ਕਰ ਜਾਂਦਾ ਹੈ ਹਨਾ।
ਬਾਈ ਇੱਕ ਅੱਧਾ ਦਿਨ ਛੱਡ ਲੱਤ ਨਹੀਂ ਕਰਦਾ, ਟੀਕਾ ਲਵਾ ਸਕਦਾ।
ਹਾਂ, ਵੀ ਕਈ ਵਾਰੀ ਪਸਮਣ ਤੋਂ ਕਰ ਜਾਂਦਾ ਬਾਈ।
ਹਾਂ
ਉਹਦਾ ਬਾਈ ਜੇ ਆਪਣੇ ਘਰੇ ਜਿਹੜੀਆਂ ਬੰਨੀਆਂ ਉਹ ਵੀ ਇੱਕ ਅੱਧਾ ਦਿਨ ਕਰ ਜਾਂਦੀਆਂ ਕਿ ਨਹੀਂ?
ਕਰ ਬਾਈ ਜੀ, ਬੁੜੀ ਚੋਲਵੇ ਟੀਕੇ ਦੀ ਵੀ ਗਾਰੰਟੀ ਆ, ਬੰਦਾ ਚੋਲੇ ਬੰਦੇ ਤੋਂ ਥੋੜਾ ਡਰਦੀ ਆ।
ਠੀਕ ਆ ਬਾਈ, ਠੀਕ ਆ ਬਾਈ, ਹਨਾ। ਉਹਦਾ ਬਾਈ ਹੁਣ ਆਇਆ ਵੀ ਕਈ ਵਾਰੀ ਆਪਣੇ ਵੀ ਜਿਹੜੇ ਪਸ਼ੂ ਘਰੇ ਰੱਖੇ ਹੁੰਦੇ ਆ, ਕਈ ਵਾਰੀ ਉਹ ਹੀਟ ਚ ਆ ਜਾਂਦਾ, ਤਾਰਾਂ ਦੇ ਜਾਂਦਾ, ਉਹ ਇੱਕ ਅੱਧਾ ਡੰਗ ਮਿਲਦਾ ਨਹੀਂ, ਤੇ ਉਹ ਆਪਾਂ ਨੂੰ ਵੀ ਇਹ ਤਾਂ ਜਿਹੜੇ ਬੰਦੇ ਰੱਖਦੇ ਉਹਨਾਂ ਨੂੰ ਸਮਝ ਹੈਗੀ ਇਹ ਚੀਜ਼ ਦੀ ਤਾਂ ਕਿ ਨਹੀਂ?
ਮਿਲਦਾ ਨਹੀਂ। ਇੱਕ ਮਹੀਨਾ ਤੇ 12-13 ਦਿਨ ਹੀ ਹੋਏ ਆ ਪੂਰੇ।
ਬਸ ਠੀਕ ਆ ਨਾ ਬਾਈ,
ਆਪਣੇ ਕੋਲ ਵੀਡੀਓ ਜਿਹੜੀ ਮੋਬਾਈਲ 'ਚ ਬਣੀ ਉਹ ਤੇ ਤਰੀਕ ਵੀ ਲਿਖੀ ਹੋਈ ਉੱਤੇ।
ਠੀਕ ਆ ਬਾਈ। ਮਨਜਿੰਦਰ, ਕਿੰਨਾ ਜਾਣੀ ਕਿ ਕੋਈ ਸੱਜਣ ਜਿਹੜਾ ਆਨਲਾਈਨ ਜਿਹੜਾ ਕਹਦੇ ਵੀ ਯਾਰ ਵੀ ਬਾਈ ਮੈਨੂੰ ਅੱਖਾਂ ਮੀਚ ਕੇ ਭੇਜ ਹੀ ਦੇ, ਇੰਨਾ ਦੁੱਧ ਮੈਂ ਚੋਈ ਚੱਲੂ ਬਾਈ,
ਬਾਈ ਜੀ ਪਹਾੜੀ ਤੇ ਚੋਊਗਾ 10 ਕਿਲੋ ਦੁੱਧ ਕੰਡੇ ਵਾਲਾ ਗਾਰੰਟੀ ਆ।
10 ਕਿਲੋ ਦੁੱਧ। ਤੇ ਮੁੱਲ ਆਪਾਂ ਬਾਈ 10 ਕਿਲੋ ਦੁੱਧ ਵਾਲੀ ਦਾ ਕਰਾਂਗੇ ਕੀ ਬਾਈ?
10 ਕਿਲੋ ਮੂਹਰੇ ਆਟੇ 'ਚ ਭੁੱਕਣੇ। 70 ਤੇ 7 77,000 ਰੁਪਏ ਦੀ ਜੀ।
77,000 ਦੀ।
ਹਾਂ
ਲਓ ਵੀ ਮਿੱਤਰੋ, ਮੈਂ ਕਹਿੰਦਾ ਵੀ 10 ਕਿਲੋ ਦੁੱਧ ਮੱਝ ਦਾ ਬਹੁਤ ਹੋ ਜਾਂਦਾ ਬਾਈ ਜੇ ਆਪਾਂ ਕਹਿ ਦਈਏ ਕਿ ਨਹੀਂ?
ਬਹੁਤ ਹੋ ਜਾਣਾ ਬਾਈ। ਹਾਂ ਕੋਈ ਬੱਚਾ ਨਹੀਂ ਛੱਡਣਾ, ਕੁਛ ਨਹੀਂ ਕਰਨਾ, ਬਸ ਜਾ ਕੇ ਚੋਣ ਗਈ ਆ।
ਹਾਂ, ਬਾਕੀ ਬਾਈ ਨੇ ਵੀਡੀਓ ਤੇ ਸ਼ੁਰੂ 'ਚ ਵੀ ਕਿਹਾ ਏ ਵੀ ਜੇ ਕੋਈ ਸੱਜਣ ਕਹੂਗਾ ਵੀ ਇਹਦੇ ਸਿੰਗ ਖੁੱਲੇ ਆ, ਜੇ ਕਿਤੇ ਇਹਦੇ ਸਿੰਗ ਕੁੰਡੇ ਹੁੰਦੇ ਤੇ ਫੇਰ ਇਹ ਵੀ ਮੈਂ ਕਹਿੰਦਾ ਬਈ ਲੱਖ ਤੋਂ ਗਾਂਹ ਲੰਘ ਗਈ ਸੀ ਬਾਈ ਇਹ ਕਿ ਨਹੀਂ?
ਗਾਂ ਨੰਗੀ ਸੀ ਬਾਈ।
ਪਰ ਬਾਈ ਜਿਹੜੇ ਬੰਦੇ ਨੇ ਦੁੱਧ ਪੀਣਾ ਹੈ ਉਹਨਾਂ ਨੂੰ ਇਹ ਚੀਜ਼ਾਂ ਨਾਲ ਮੈਟਰ ਨਹੀਂ ਕਰਦੀਆਂ ਕਿ ਨਹੀਂ? ਹਾਂ, ਜੇ ਕਿਸੇ ਬੰਦੇ ਨੇ ਕੋਈ ਅਗਲਾ ਕਹਿੰਦਾ ਬਾਈ ਮੈਂ 77 ਦੀ ਲਿਆ ਕੇ ਮਨਜਿੰਦਰ ਤੋਂ, ਮੈਂ 85 ਦੀ ਵੇਚਣੀ, 90 ਦੀ ਵੇਚਣੀ, ਉਹ ਬੰਦੇ ਨੂੰ ਲੱਗਦਾ ਹੋਊਗਾ ਕਿ ਨਹੀਂ?
ਆਹ ਸਹੀ ਗੱਲ ਆ ਬਾਈ। ਉਹਨੂੰ ਲੱਗਦਾ ਹੋਊ।
ਪਰ ਜਿਹਨੇ ਦੁੱਧ ਪੀਣਾ ਉਹਦੇ ਵਾਸਤੇ ਤਾਂ ਜਮਾ ਓਕੇ ਪੀਸ ਹੀ ਹੈ ਕਿ ਨਹੀਂ? ਬਾਕੀ ਆ ਚਾਰੇ ਥਣਾਂ ਦੀਆਂ ਮੈਂ ਤੁਹਾਨੂੰ ਧਾਰਾਂ ਚੈੱਕ ਕਰਾ ਦਿਆਂ। ਥਣਾਂ ਦੀ ਬਾਈ ਓਕੇ ਨਾ ਜਮਾ ਹੀ ਹੈ ਨਾ?
ਜਮਾਂ ਹੀ ਬਾਈ ਫੁੱਲ ਗਾਰੰਟੀ ਹੋਊਗੀ ਜੀ।
ਬਸ ਠੀਕ ਹੈ ਨਾ ਬਾਈ। ਤੇ ਬਾਕੀ ਮਨਜਿੰਦਰ ਦੀ ਠੀਕ ਆ।
2 ਘੰਟੇ ਭਲਾ ਥੱਲੇ ਬੈਠੇ ਰਹੋ, ਇਹ ਨਹੀਂ ਵੀ ਪੈਰ ਹੀ ਪੱਟ ਜੂਗੀ।
ਪੈਰ ਤਾਂ ਨਾ ਕਰਮ ਵਾਲੀ ਦਾ ਉਦੋਂ ਦਾ ਉਹਦੇ ਚ ਪਿਆ ਹੋਇਆ ਨੇ, ਉੱਥੋਂ ਚੱਕਿਆ ਵੀ ਨਹੀਂ।
ਹਾਂ ਉੱਥੋਂ ਹਿੱਲਿਆ ਨੀ ਗਾ। ਤੇ ਜੇ ਪਸ਼ੂ ਮੂਹਰੇ ਛੱਡ ਲੱਤ ਹੀ ਕਰੀ ਗਿਆ, ਮੂਹਰੇ ਬੰਦਾ ਖੜਾ ਲਿਆ, ਉਹ ਕਰ ਲਿਆ, ਤੇ ਉਹਦਾ ਫਾਇਦਾ ਕੀ ਹੈ ਬਾਈ।
ਹਾਂ, ਬਾਕੀ ਆ ਤੁਸੀਂ ਦੁੱਧ ਦਾ ਆਈਡੀਆ ਲਾ ਲਓ ਹਨਾ। ਤੇ ਬਾਈ ਮਨਜਿੰਦਰ ਨੇ ਚੋ ਕੇ ਦਿਖਾਤੀ ਆ। ਆਪਾਂ ਫਾਰਮ ਦੀ ਲੋਕੇਸ਼ਨ ਬੋਲ ਕੇ ਤੇ ਫਿਰ ਆਪਾਂ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਲਾ ਦਾਂਗੇ। ਬਾਕੀ ਸਾਰੇ ਸੱਜਣਾਂ ਨੂੰ ਨਾ ਇੱਕ ਚੀਜ਼ ਦੀ ਬੇਨਤੀ ਹੈ ਕਿ ਬਾਈ ਕੋਲੇ ਇਦਾਂ ਦੀਆਂ ਜਿਹੜੀਆਂ ਤੋਕੜ ਗੱਭਣਾਂ ਅੱਗੇ ਵੀ ਆਪਾਂ ਵੀਡੀਓ ਪਾਉਂਦੇ ਆ ਤੇ ਉਹ ਬਾਈ ਕੋਲੇ ਹਮੇਸ਼ਾ ਹੀ ਹੁੰਦੀਆਂ ਏ, ਕਿਉਂਕਿ ਕਈ ਵਾਰੀ ਆਪਾਂ ਕਹਿ ਦਿੰਦੇ ਨੇ ਯਾਰ ਆਪਾਂ ਹਿਸਾਬ ਜਿਹਦੇ ਪੈਸੇ ਲਾਉਣੇ ਆ। ਬਾਕੀ ਬਾਈ ਜਿਹੜਾ ਸੀਜ਼ਨ ਚੱਲ ਰਿਹਾ ਜਿਵੇਂ ਹੁਣ ਝੋਨੇ ਦਾ ਬਾਈ, ਜੇ 10 ਬੰਦੇ ਵੀ ਲੱਗੇ ਤੇ ਦੁੱਧ ਹੀ ਨਹੀਂ ਪੂਰਾ ਆਉਂਦਾ ਕਿ ਨਹੀਂ?
ਬਾਈ ਨਹੀਂ ਆਉਂਦਾ, ਡੇਅਰੀ ਤੋਂ ਮਿਲਦਾ ਨਹੀਂਗਾ, ਪਤਾ ਨਹੀਂ ਕਿਵੇਂ ਦਾ ਚੋਇਆ, ਕਿਹੋ ਜਿਹਾ ਦੁੱਧ ਆ, ਕੀ ਮਿਲਾਇਆ।
ਹਾਂ।
ਬਿਮਾਰ ਪਸ਼ੂ ਦਾ ਵੀ ਆਉਣਾ ਬਾਈ ਉੱਥੇ। ਠੀਕ ਆ, ਤੇ ਹਰੇਕ ਤਰ੍ਹਾਂ ਦਾ ਹੀ ਆਉਣਾ, ਕਿੱਟ ਲੱਗੀ ਵਾਲਾ ਵੀ ਆਉਣਾ ਦੁੱਧ।
ਹਾਂ ਬਿਲਕੁਲ ਬਾਈ। ਬਾਈ ਇਹ ਮੱਝ ਜੇ ਖਰੀਦੀ ਹੋਵੇ, ਮੈਂ ਕਹਿੰਦਾ ਵੀ ਇਹ ਸੀਜ਼ਨ ਇਹਨੇ 9 ਕਿਲੋ ਦੁੱਧ ਦੇਈ ਗਈ, ਘੱਟੋ ਘੱਟ 15-16 ਬੰਦੇ ਦੀ ਚਾਹ ਵਧੀਆ, ਨਾਲੇ ਚੰਗੀ ਚਾਹ ਪੀਣਗੇ ਕੋਈ।
ਆਪਦੇ ਪੈਸੇ ਆ ਸੀਜ਼ਨ ਚ ਪੂਰੇ ਕਰ ਦੂ।
ਹਾਂ, ਪੈਸੇ ਵੀ ਪੂਰੇ ਕਰਦੀ ਹੈ ਕਿ ਨਹੀਂ?
ਤੇ ਗਾਂਹ ਤੋਕੜ ਗੱਭਣ ਫੇਰ ਉਹਨੇ ਦੀ ਕੋਈ ਆ।
ਹਾਂ, ਨਾ ਡੋਲੂ ਚੱਕਣ ਦੀ ਲੋੜ ਕਿ ਨਹੀਂ? ਤੇ ਬਾ ਠੀਕ ਹੈ ਨਾ।
ਲੈ ਬਾਈ।
ਤੇ ਮਨਜਿੰਦਰ ਬਾਈ, ਆਪਣੀ ਲੋਕੇਸ਼ਨ ਬੋਲ ਕੇ ਹਨਾ ਦੁੱਧ ਦੀ ਚੈੱਕ ਕਰ ਲਓ ਇਹਦਾ ਕਰਮ ਵਾਲੀ ਦਾ, ਤੇ ਆਪਣਾ ਨੰਬਰ ਬੋਲ ਦਿਓ ਬਾਈ, ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨ ਨੂੰ ਸੌਖਾ ਹੋਵੇ।
ਨਾਮ ਮਨਜਿੰਦਰ ਸਿੰਘ ਸੋਨ ਆਫ ਰਾਮ ਸਿੰਘ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ। ਮੋਬਾਈਲ ਨੰਬਰ ਹੈਗਾ 9814340403, 9814340403।
ਤੇ ਲਓ ਵੀ ਸੱਜਣੋ ਹਨਾ, ਬਾਲਟੀ ਦੀ ਚੈੱਕ ਕਰ ਲਓ, ਬਾਲਟੀ ਕੋਈ ਛੋਟੀ ਨਹੀਂ ਗੀ ਹਨਾ। ਤੇ ਬਾਕੀ ਮਨਜਿੰਦਰ ਦੀ ਇਹ ਗੱਲ ਹੁੰਦੀ ਹੈ ਬਾਈ, ਜੇ ਕਿਸੇ ਨੇ ਚੋਣਾ ਉਹ ਦੋ ਡੰਗ ਚੋਈ ਚੱਲੇ ਆ ਹੈ।
ਬਾਈ ਆਏ ਨਹੀਂ ਇਹਨੂੰ ਦੁਬਾਰਾ ਫੇਰ ਬਹਿ ਜਾ ਭਲਾ ਥੱਲੇ। ਹਾਂ, ਜੈਲੀ ਜੁਲੀ ਬਹੁਤ ਜ਼ਿਆਦੇ ਆ।
ਬਸ ਠੀਕ ਆ ਨਾ ਵੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਦੇ ਰੇਟ ਕਿਵੇਂ ਲੱਗੇ ਹਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਕੋਈ ਜਿਹੜੀ ਤਸੱਲੀ ਪਰਖ ਕਰਨੀ ਆ, ਬਾਈ ਨੂੰ ਫੋਨ ਲਾ ਕੇ ਤੁਸੀਂ ਕਰ ਲੈਣੀ ਆ। ਆਪਣਾ ਕੰਮ ਵੀਡੀਓ ਬਣਾਉਣ ਦਾ ਹੀ, ਜਿਹੜੀ ਬਾਈ ਨੇ ਜਾਣਕਾਰੀ ਦਿੱਤੀ ਆ ਉਹ ਬਾਈ ਨੇ ਦੇਤੀ ਆ। ਤੇ ਬਾਕੀ ਹੋਰ ਕੋਈ ਤਸੱਲੀ ਪਰਖ ਕਰਨੀ ਆ, ਬਾਈ ਨੂੰ ਫੋਨ ਲਾ ਲਿਓ।
ਦੁੱਧ ਕਿੰਨਾ ਕੁ ਰੱਖਣਾ ਘਰੇ?
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।